ਜ਼ਿੰਦਗੀ ਬਚ ਗਈ ਐ ਸਾਕੋ ਕੀਮਤੀ ਚੀਜ਼ ਆ ਬਾਕੀ ਅਸੀਂ ਆ ਗਿਆ ਮੈਂ ਆ ਗਿਆ ਕੋਈ ਚਿੰਤਾ ਨਾ ਕਰੋ ਅਜੇ 2 4 5 ਦਿਨ ਜਿੱਤੇ ਅਭਿਅਕਤ ਰਹਿਣਾ ਬੱਚੇ ਸੰਭੋ ਆਪਣਾ ਆਪਣੀ ਲਾਈਫ ਬਣਾਓ ਬਾੜ ਦੀ ਵਿੱਚ ਫਸੇ ਸਾਡੇ ਭੈਣ ਭਰਾ ਨੇ ਲਾਸਟ ਕੜੀ ਸਾਡੀ ਜਿਹੜੀ ਆ ਪੰਜਾਬ ਦੀ ਅਸੀਂ ਉਹਦੇ ਤੱਕ ਪਹੁੰਚ ਗਏ ਆ ਤੇ ਆ ਫੇਲ ਆ ਜਿੱਤੇ ਦੀ ਰਹਿ ਰਹੇ ਉਹ ਤੇ ਰਭੋ ਸੋ ਅੱਜ ਮੈਂ ਆਇਆ ਜੀ ਮਤਲਬ ਸੰਕਲਪ ਨੂੰ ਦੇ ਤਾਂ ਬਰਾਕਰ ਤਾਂ ਅਮ ਘਟਿਆ ਤੁਸੀਂ ਆ ਆ ਰੱਖੋ ਇਹ ਆ ਜੇ ਤੇ ਸ਼ੁਰੂਆਤ ਕੀਤੀ ਹੋਰ ਲੈਣੇ ਹੋਣਾ ਰੱਖ ਲਓ ਤੁਹਾਡੇ ਪਾਸੇ ਲੱਗੇ ਆ ਤੁਹਾਡੇ ਪਾਸੇ ਲੱਗੇ ਆ ਰੱਖੋ ਵੀਵ ਹਾਂ ਸੀਤਾ ਦਾ ਨਾਲ ਸਾਹਮਣਾ ਕੀਤਾ ਸੋ ਮੈਂ ਪਹਿਲੇ ਮਾਨਜੁਗ ਮੁੱਖ ਮੰਤਰੀ ਜੀ ਦੇ ਨਾਲ ਇਹ ਬੇਨਤੀ ਕੀਤੀ ਸੀ ਕਿ ਸਾਨੂੰ ਇਸ ਇਲਾਕੇ ਦੇ ਅੰਦਰ ਹੈਲੀਕਾਪਟਰ ਜਿਹੜਾ ਪ੍ਰੋਵਾਈਡ ਕਰਾਇਆ ਜਾਵੇ ਤਾਂ ਜੋ ਅਸੀਂ ਰੈਸਕਿਊ ਕਰਕੇ ਲੋਕਾਂ ਨੂੰ ਖਤਰਨਾਕ ਥਾਵਾਂ ਤੋਂ ਜਿਹੜਾ ਪਾਰ ਲਿਆ ਸੀਗੀਏ ਖੁਸ਼ੀ ਆ ਕਿ ਸਾਨੂੰ ਹੈਲੀਕਾਪਟਰ ਸੇਮ ਲਈ ਪ੍ਰੋਵਾਈਡ ਕਰਾਤਾ ਔਰ ਉਸ ਦੇ ਨਾਲ ਅਸੀਂ ਕੁਝ ਰੈਸਕਿਊ ਵੀ ਕਰ ਸਕੀਏ 35-40 ਬੰਦਿਆਂ ਦਾ ਤੇ ਨਾਲ ਦੀ ਨਾਲ ਜਿਹੜਾ ਖਾਣ ਪੀਣ ਦਾ ਸਬੰਧ ਸੀ ਉਹ ਵੀ ਬੰਦਿਆਂ ਦੇ ਸਫਲ ਹੋਏ ਆਪਾਂ ਆਏ ਆ ਇੱਕ ਤਾਂ ਮੈਂ ਉਹ ਪਸ਼ੂਆਂ ਦੇ ਚਾਰੇ ਲਈ ਕਿਹਾ ਜੋ ਕਰ ਰਹੀ ਆ ਤੇ ਹਿੱਥੇ-ਹਿੱਥੇ ਲੋੜਾਂ ਮੈਨੂੰ ਦੱਸਦੇ ਆ ਮੈਂ ਉਹ ਭੇਜ ਦੂੰਗਾ ਦੁਨੀਆ ਬੋਰੀਆਂ ਦੀ ਤੋਹਗੀ। ਔਰ ਅਸੀਂ ਜਿਹੜਾ ਕੁਝ ਸਮਾਨ ਵੀ ਲੈ ਕੇ ਆਏ ਆਪਣੇ ਭੈਣ ਭਰਾਵਾਂ ਦੇ ਖਾਣ ਪੀਣ ਦੇ ਆ ਉਹ ਖਰਾਕ ਦੇ ਰੂਪ ਚ ਹੋਵੇ ਫਰੂਟ ਦੇ ਰੂਪ ਚ ਹੋਵੇ ਉਹ ਵੀ ਅਸੀਂ ਬੰਦੋਬਸ ਕੀਤਾ। ਮਾਨ ਸਾਹਿਬ ਨੇ ਸਾਰੀ ਡਿਊਟੀ ਲਈ ਹੈ ਵੀ ਕੱਲੇ ਕੱਲੇ ਘਰ ਜਿੱਥੇ ਨੁਕਸਾਨ ਹੈ ਉੱਥੇ ਜਾ ਕੇ ਆਓ। ਸਾਰੀ ਤਸਵੀਰ ਫਿਰ ਜਿਹੜੀ ਸਰਕਾਰ ਨੂੰ ਭੇਜਣੀ। ਸਾਡੇ ਮੁੱਖ ਮੰਤਰੀ ਸਦਾਕੁਮਾਰ ਸਿੰਘ ਮਾਨ ਜੀ ਦੀ ਇਹ ਆਦੇਸ਼ ਆ ਵੀ ਹਰ ਉਸ ਮਨੁੱਖ ਤੱਕ ਹਰ ਉਸ ਪਰਿਵਾਰ ਤੱਕ ਪਹੁੰਚਿਆ ਜਾਵੇ ਜਿਹੜਾ ਇਸ ਬਾੜ ਕਰਕੇ ਕੁਦਰਤੀ ਤੋਫ਼ੀ ਕਰਕੇ ਸੰਕਟ ਦੇ ਵਿੱਚ ਆ ਸੋ ਲਾਸਟ ਕਰੀ ਅਸੀਂ ਪਹੁੰਚ ਗਏ ਆ ਹੁਣ ਜਿਹੜਾ ਲੋਕਾਂ ਨੇ ਤੋਂ ਜਾਣਾ ਹੋਊਗਾ ਅਸੀਂ ਉਹਨੂੰ ਨਾਲ ਲੈ ਜਾਣਾ ਸੋ ਸਾਡਾ ਸਿਲਸਿਲਾ ਜਿਹੜਾ ਉਹ ਆਪੇ ਚ ਆਰੰਭ ਹੋ ਗਿਆ ਮੈਨੂੰ ਲੱਗਦਾ ਵੀ ਅਸੀਂ ਮਲੇ ਸੰਕਰ ਤੋਂ ਉਪਰਾਂ ਚ